ਨੇਹਾ, ਜੇ ਆਹੀ ਕੁਛ ਕਰਨਾ ਹੁੰਦਾ ਨਾ ਭੈਣੇ, ਆਹ ਬੰਨੇ ਤੇਰੇ ਮੂਹਰੇ ਹੱਥ, ਨਾ ਹੀ ਆਇਆ ਕਰ ਸਾਡੇ ਘਰੇ ਤਾਂ। ਫੋਨ ਤੇ ਲੈ ਲਿਆ ਕਰ ਪਤਾ ਸੁਰ ਜਿਹੜਾ ਲੈਣਾ ਹੁੰਦਾ ਉਹਦੇ ਭਾਈ ਦਾ।
ਨਾ ਨਾ ਭਾਬੀ, ਪੇਕੇ ਘਰ ਤੋਂ ਨਾ ਮੈਨੂੰ ਤੋੜ, ਮੇਰੀ ਤਾਂ ਮਾਂ ਵੀ ਹੈ ਨਹੀਂ। ਤੇਰੇ ਬਿਨਾਂ ਤਾਂ ਮੈਨੂੰ ਇਹ ਘਰ ਸੁੰਨਾ ਸੁੰਨਾ ਲੱਗਦਾ ਹੈ। ਤੂੰ ਕਿਉਂ ਛੱਡ ਕੇ ਚਲੀ ਗਈ? ਆ ਜਾ ਵਾਪਸ ਮਾਂ, ਇੱਕ ਵਾਰੀ ਵਾਪਸ ਆ ਜਾ।
ਮਾਂ ਮੈਂ ਮੁੜ ਨਹੀਂ ਪੇਕੇ ਆਉਣਾ, Peke hunde mava nal. ਮਾਂ ਮੈਂ।
ਮੰਮੀ, ਹੁਣ ਆਪਾਂ ਮਾਮੀ ਮਾਮੇ ਕੋਲ ਕਦੇ ਨਹੀਂ ਆਉਂਦੇ?
ਹਾਂ ਪੁੱਤ, ਹੁਣ ਆਪਾਂ ਤੇਰੇ ਮਾਮਾ ਮਾਮੀ ਕੋਲੇ ਕਦੇ ਨਹੀਂ ਆਵਾਂਗੇ, ਕਿਉਂਕਿ ਆਪਣਾ ਹੁਣ ਉੱਥੇ ਕੋਈ ਰਿਹਾ ਹੀ ਨਹੀਂ।
ਮੰਮੀ, ਜੇ ਮੇਰੇ ਨਾਨਾ ਨਾਨੀ ਹੁੰਦੇ ਨਾ, ਆਪਾਂ ਨੂੰ ਘਰ ਤੋਂ ਬਾਹਰ ਨਹੀਂ ਸੀ ਕੱਢਦੇ।
ਸੱਚ ਹੀ ਕਿਹਾ ਪੁੱਤ ਸਿਆਣਿਆਂ ਨੇ, ਪੇਕੇ ਮਾਵਾਂ ਨਾਲ ਹੀ ਹੁੰਦੇ ਨੇ।
ਧੀਏ, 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 ਮੈਂ ਤੇਰੇ ਨਾਲ, ਧੀਏ।
ਮੰਮੀ, ਮੰਮੀ, ਗੱਲ ਤਾਂ ਸੁਣ। ਮੰਮੀ ਮੈਨੂੰ ਛੱਡ ਕੇ ਪਤਾ ਨਹੀਂ ਕਿੱਥੇ ਭੱਗ ਗਈ।
ਮਾਂ। ਮਾਂ।
ਕਬਰਾਂ ਵਿੱਚੋਂ ਬੋਲ ਨੀ ਮਾਏ, ਦੁੱਖ ਸੁੱਖ ਧੀ ਨਾਲ ਫੋਲ ਨੀ ਮਾਏ।
ਲੈ, ਇਹਨਾਂ 'ਚ ਵੀ ਪਾਣੀ ਪਾ ਦਈਏ। ਬੂਟੇ ਤਾਂ ਹੋ ਗਏ ਬਹੁਤ ਵਧੀਆ। ਗਰਮੀ ਵਾਲੀ ਹੈ, ਪਹਿਲਾਂ ਪਾਣੀ ਪੀਏ। ਹੈਂ, ਆਹ ਕੌਣ ਹੈ? ਕੋਈ ਡਿੱਗਿਆ ਲੱਗਦਾ ਗੇਟ 'ਚ। ਮੈਨੂੰ ਤਾਂ ਕੋਈ ਕੁੜੀ ਲੱਗਦੀ ਹੈ। ਧੀਏ, ਧੀਏ, ਗੁੜੀਆ, ਭੱਜ ਕੇ ਪਾਣੀ ਲੈ ਕੇ ਆ। ਗੁੜੀਆ, ਧੀਏ, ਖੜੀ ਹੋ।
ਮਾਂ।
ਧੀਏ।
ਮਾਂ, ਮਾਂ, ਮੈਨੂੰ ਤੂੰ ਆਪਦੇ ਕੋਲ ਬੁਲਾ ਲੈ।
ਪੁੱਤ, ਕਿਹਦੀ ਕੁੜੀ ਆ ਤੂੰ?
ਮਾਂ, ਮੈਂ ਤੇਰੇ ਕੋਲੇ ਆਉਣਾ ਚਾਹੁੰਦੀ ਹਾਂ ਮਾਂ।
ਨਾ ਪੁੱਤ, ਮੇਰੀ ਗੱਲ ਸੁਣ ਪੁੱਤ, ਨਾ ਮਰਿਆ ਨੂੰ ਪੁੱਤ ਕਦੇ ਰੋਂਦੇ ਨਹੀਂ ਹੁੰਦੇ, ਸਮਝ ਗਈ?
ਅੰਕਲ ਜੀ, ਮੈਨੂੰ ਨਾ ਰੋਕੋ।
ਨਾ ਪੁੱਤ।
ਮੈਂ ਆਪਦੀ ਮਾਂ ਕੋਲੇ ਜਾਣਾ ਹੈ।
ਨਾ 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 ਨਾ, ਲੈ ਤੂੰ ਪਾਣੀ ਪੀ ਪੁੱਤ, ਪਹਿਲਾਂ ਪਾਣੀ। ਲੈ ਮੇਰੀ ਗੱਲ ਸੁਣ ਪੁੱਤ, ਐ ਨਹੀਂ ਕਰਦੇ, ਪਹਿਲਾਂ ਪਾਣੀ ਪੀ ਤੂੰ।
ਨਹੀਂ ਅੰਕਲ। ਮੈਂ ਆਪਣੀ ਮਾਂ ਕੋਲੇ ਜਾਣਾ ਹੈ, ਮੈਂ ਆਪਣੀ ਮਾਂ ਨੂੰ ਪੁੱਛਣਾ ਹੈ ਕਿ ਪੇਕੇ ਕਿਉਂ ਖਤਮ ਹੋ ਜਾਂਦੇ ਆ ਮਾਂ ਤੋਂ ਬਿਨਾਂ।
ਉਹ ਨਾ ਪੁੱਤ। ਨਾ ਪੁੱਤ ਨਾ, ਮੇਰੀ ਧੀ ਰੋਂਦੇ ਨਹੀਂ ਹੁੰਦੇ। ਮੇਰੀ ਗੱਲ ਸੁਣ ਪੁੱਤ, ਪੁੱਤ ਮਰਿਆ ਨੂੰ ਕਦੇ ਵਾਸਤੇ ਨਹੀਂ ਰੋਂਦੇ ਹੁੰਦੇ, ਠੀਕ ਆ ਨਾ?
ਨਹੀਂ ਅੰਕਲ, ਮੈਨੂੰ ਨਾ ਰੋਕੋ ਤੁਸੀਂ।
ਹਾਂ
ਮਾਂ।
ਲੈ ਜੇ ਤੂੰ ਐਂ ਕਰ, ਮੇਰੀ ਨਹੀਂ ਮੰਨਣੀ ਨਾ, ਜਾਂ ਰੋ ਲਾ ਆਪਦੀ ਮਾਂ ਨੂੰ, ਉਹਦੀ ਮਿੱਟੀ ਪਲੀਤ ਕਰ ਦੇ ਫਿਰ।
ਮਾਂ।
ਖੜੀ ਹੋ ਪੁੱਤ, ਨਾ ਖੜੋ ਖੜੋ ਮੇਰੀ ਧੀ।
ਮਾਂ, ਤੂੰ ਕਿਉਂ ਛੱਡ ਕੇ ਭਾਗੀ ਮੈਨੂੰ? ਮੈਂ ਇਕੱਲੀ ਰਹਿ ਗਈ।
ਪੁੱਤ ਮੇਰੀ ਗੱਲ ਸੁਣਾ, ਚੁੱਪ ਕਰ, ਚੁੱਪ ਕਰ, ਚੁੱਪ ਚੁੱਪ ਚੁੱਪ। ਪੁੱਤ ਮਿੱਟੀ ਨਹੀਂ ਫਰੋਲਦੇ ਹੁੰਦੇ ਪੁੱਤ।
ਅੰਕਲ, ਮੇਰੀ ਮਾਂ ਨੂੰ ਬੁਲਾ ਦੋ, ਮੈਂ ਆਪਣੀ ਮਾਂ ਨਾਲ ਗੱਲਾਂ ਕਰਨੀਆਂ ਨੇ। ਮੈਂ ਆਪਣੀ ਮਾਂ ਨੂੰ ਪੁੱਛਣਾ ਹੈ ਕਿ ਮਾਂ ਦੇ ਮਰਨ ਤੋਂ ਬਾਅਦ ਪੇਕਾ ਘਰ ਕਿਉਂ ਸੁੰਨਾ ਹੋ ਜਾਂਦਾ ਹੈ, ਵੀਰੇ ਭਾਬੀ ਕਿਉਂ ਵਰਤਨੋਂ ਹਟ ਜਾਂਦੇ ਨੇ।
ਪੁੱਤ ਲੈ, ਜੇ ਤੂੰ ਜਿੱਦ ਕਰਦੀ ਹੈ ਨਾ, ਜਾ ਉਹਦੀ ਮਾਂ ਦਾ ਥੋੜਾ ਫਰੋਲ ਲਾ, ਫਿਰ ਉਹ ਕੋਲ ਉੱਠ ਕੇ ਤੈਨੂੰ ਕੁਝ ਕਹਿ ਦੂਗੀ।
ਆਏ ਮਾਂ।
ਹੈਂ?
ਚੁੱਪ ਕਰ ਮੇਰੀ ਧੀ। ਮੈਨੂੰ ਤਾਂ ਤੂੰ ਜਗਰੂਪ ਦੀ ਧੀ ਨਹੀਂ ਲੱਗਦੀ।
ਹਾਂਜੀ।
ਓਹੋ, ਜਗਰੂਪ ਤਾਂ ਪੁੱਤ ਮੇਰਾ ਬਹੁਤ ਚੰਗਾ ਦੋਸਤ ਸੀ, ਬਹੁਤ ਚੰਗਾ ਮਿੱਤਰ ਸੀ ਮੇਰਾ, ਬਹੁਤ ਰੱਬ ਦਾ ਬੰਦਾ ਸੀ ਉਹ, ਚੰਗਾ ਬੰਦਾ।
ਅੰਕਲ,
ਤੇ ਤੇਰਾ ਭਰਾ ਵੀ ਹੈਗਾ ਇੱਕ?
ਉਹਨਾਂ ਨੇ ਮੈਨੂੰ ਘਰੋਂ ਕੱਢਤਾ, ਮੇਰਾ ਪੇਕਾ ਘਰ ਸੁੰਨਾ ਕਰਤਾ।
ਓ ਰੱਬਾ, ਓ ਰੱਬਾ। ਬਸ ਕਰ ਮੇਰੀ ਧੀ, ਚੁੱਪ ਕਰ। ਪੁੱਤ, ਇਹ ਲੋਕ ਨਾ ਸਾਰੇ ਮਤਬਲੀ ਐ, ਕਲਯੁੱਗ ਆ ਹੁਣ, ਕੋਈ ਨਹੀਂ ਕਿਸੇ ਨਾਲ ਵਰਤ ਕੇ ਰਾਜੀ, ਸਭ ਪੈਸੇ ਦੇ ਹੋ ਗਏ ਅੱਜ ਕੱਲ੍ਹ। ਬਸ ਕਰ ਮੇਰੀ ਧੀ, ਚੁੱਪ ਕਰ।
ਅੰਕਲ, ਮੇਰਾ ਭਾਈ ਇਹ ਕਿਉਂ ਭੁੱਲ ਗਿਆ ਕਿ ਧੀਆਂ ਦੇ ਪੇਕੇ ਮਾਵਾਂ ਨਾਲ ਹੀ ਹੁੰਦੇ ਨੇ?
ਪੁੱਤ, ਮੇਰੀ ਗੱਲ ਸੁਣ, ਮੈਂ ਤੇਰੇ ਭਰਾ ਨਾਲ ਗੱਲ ਕਰਦਾ ਤੇ ਤੂੰ ਕਿਹੜਾ ਘਰੇ ਜਾ। ਆ ਜਾ ਮੇਰੀ ਧੀ, ਜਾ ਤੂੰ ਆਪਦੇ ਘਰੇ ਜਾ, ਮੈਂ ਤੇਰੇ ਭਰਾ ਨਾਲ ਆ ਕੇ ਗੱਲ ਕਰੂੰਗਾ।
ਠੀਕ ਹੈ ਅੰਕਲ ਜੀ।
ਹੇ ਰੱਬਾ, ਧੀਆਂ ਨਾਲ ਏਦਾਂ ਜ਼ੁਲਮ ਨਾ ਕਮਾਇਆ ਕਰ। ਸਭ ਲੋਕ ਇੰਨੇ ਪੈਸੇ ਦੇ ਮਤਲਬ ਹੀ ਹੋ ਗਏ, ਸਭ ਰਿਸ਼ਤੇ ਨਾਤੇ ਭੁੱਲ ਗਏ। ਸੱਚੇ ਪਾਤਸ਼ਾਹ, ਇਹਨਾਂ ਨੂੰ ਸਮੱਤ ਬਖਸ਼, ਸਮੱਤ ਬਖਸ਼ ਇਹਨਾਂ ਨੂੰ, ਵਾਹਿਗੁਰੂ।
ਮੰਮੀ, ਤੂੰ ਕਿੱਧਰ ਗਈ ਸੀ ਮੈਨੂੰ ਛੱਡ ਕੇ?
ਨਿੰਮੋ ਪੁੱਤ, ਮੈਂ ਆਪਦੀ ਮਾਂ ਨੂੰ ਮਿਲਣ ਗਈ ਸੀ। ਚੱਲ ਆ ਚੱਲੀਏ ਆਪਾਂ।
ਅੱਗ ਲਾਉਣਾ ਕਿਹੜਾ ਦੀਂਦਾ, ਧਾਗਾ ਵੀ ਟੁੱਟ ਗਿਆ ਉਹਦੀ। ਨੇਹਾ ਨੂੰ ਫੋਨ ਲਾਵਾਂ, 3 ਦਿਨ ਹੋ ਗਏ ਗਈ ਨੂੰ। ਲੈ, ਬੈਲ ਤਾਂ ਪੂਰੀ ਜਾਈ ਜਾਂਦੀ, ਚੱਕਦੀ ਹੈ ਨਹੀਂ, ਕੀ ਗੱਲ ਆ? ਮੈਨੂੰ ਤਾਂ ਫਿਕਰ ਲੱਗੀ ਵੀ ਹੈ ਵੀ 3 ਦਿਨ ਹੋ ਗਏ ਗਈ ਨੂੰ, ਗੱਲ ਹੀ ਨਹੀਂ ਹੋਈ ਹੈਗੀ ਮੁੜ ਕੇ। ਚਲੋ ਫੇਰ ਲਾਊਂ ਠਹਿਰ ਕੇ।
ਐਨਕ ਤਾਂ ਅੱਗ ਲਾਉਣੀ ਅੰਦਰ ਪਈ ਐ, ਫੇਰ ਹੀ ਕਰੂੰਗੀ ਮੈਂ ਤਾਂ। ਫਿਰ ਫੋਨ ਲਾ ਲੈਂਦੀ ਹਾਂ, ਚੱਕ ਲੈ ਭਲਾ। ਚੱਕਦੀ ਨਹੀਂ, ਕੀ ਕਰਾਂ? ਹਵਾ ਆ ਗਈ, ਸ਼ੁਕਰ ਹੈ ਰੱਬ ਦਾ। ਓਹੋ, ਕੀ ਗੱਲ ਹੋ ਗਈ ਪੁੱਤ? ਨੇਹਾ ਪੁੱਤ, ਮੈਂ ਸਮਝ ਸਕਦੀ ਹਾਂ, ਮਾਵਾਂ ਬਿਨਾਂ ਹੀ ਹੁੰਦੇ ਪੇਕੇ। ਬਸ ਚੱਲ ਅੰਦਰ ਚੱਲ, ਚੱਲ ਅੰਦਰ ਚੱਲ ਪੁੱਤ। ਆ ਜਾ। ਕੀ ਗੱਲ ਪੁੱਤ, ਤੇਰਾ ਜੀ ਨਹੀਂ ਲੱਗਿਆ? ਮੇਰੇ ਲਾਡੋ ਦਾ ਜੀ ਨਹੀਂ ਲੱਗਿਆ ਉੱਥੇ?
ਦਾਦੀ, ਇਹ ਮੁੜ ਕੇ ਨਾ ਮੈਂ ਨਹੀਂ ਜਾਂਦਾ ਨਾਨਕੀ।
ਕਿਉਂ ਪੁੱਤ?
ਉਹਨਾਂ ਨੇ ਮਾਮੇ ਹੋਰਾਂ ਨੇ ਨਾ ਮੰਮੀ ਦੀ ਬਾਹਲੀ ਬੇਇੱਜ਼ਤੀ ਕੀਤੀ ਤੇ ਉੱਥੇ ਮੰਮੀ ਬਾਹਲਾ ਰੋਈ ਸੀ।
ਹਾਏ, ਰੋ ਨਾ ਪੁੱਤ, ਨੇਹਾ ਨੂੰ ਨਾ ਮੈਂ ਧੀ ਬਣਾ ਕੇ ਰੱਖੂ। ਚੱਲ ਤੁਸੀਂ ਅੰਦਰ ਚੱਲੋ, ਮੈਂ ਚਾਹ ਬਣਾਉਣੀ ਆ, ਠੀਕ ਹੈ? ਲੈ ਦੇਖ ਲਾ, ਮਾਂ ਪਿਓ ਕਿਹੜਾ ਹਰੇਕ ਦੇ ਸਦਾ ਬੈਠੇ ਰਹਿੰਦੇ ਆ। ਨੇਹਾ ਨੂੰ ਹੁਣ ਮੈਂ ਨਾ ਧੀ ਬਣਾ ਕੇ ਹੀ ਰੱਖੂੰ, ਉਹਨੂੰ ਮਾਂ ਪਿਓ ਦੀ ਕਮੀ ਕਦੇ ਮਹਿਸੂਸ ਨਹੀਂ ਹੋਣ ਦਿੰਦੀ। ਚੱਲ ਹੁਣ ਉਹ ਥੱਕੀਆਂ ਆਈਆਂ ਨੇ ਬਾਹਰੋਂ ਤੇ ਮੈਂ ਉਹਨਾਂ ਨੂੰ ਚਾਹ ਬਣਾ ਦਿਆਂ।
ਬੇਬੇ ਦੀਆਂ ਪੇਟੀ ਦੀਆਂ ਤਾਰਾਂ ਨਾ ਧੀਆਂ ਨਾਲ ਜੁੜੀਆਂ ਹੁੰਦੀਆਂ ਨੇ।
ਓਏ ਨਾਲੇ ਉਹ ਕਿਹੜਾ ਬਾਹਲੇ ਮਹਿੰਗੇ ਸੀ, 500 ਦੀ ਪੇਟੀ ਸੀਗੀ, 2000 ਦਾ ਸਕੂਟਰ ਸੀਗਾ।
ਵੀਰੇ, ਮੈਂ ਉਹਨਾਂ ਦੀ ਕੀਮਤ ਦੀ ਗੱਲ ਨਹੀਂ ਕੀਤੀ, ਗੱਲ ਇਹ ਹੈ ਕਿ ਮਾਂ ਹੈ ਨਹੀਂ। ਜਦੋਂ ਮੈਂ ਇੱਥੇ ਆਉਂਦੀ ਸੀ ਨਾ ਤਾਂ ਉਹ ਪੇਟੀ ਦੇਖ ਲੈਂਦੀ ਸੀ, ਮਾਂ ਦੀ ਯਾਦ ਆ ਜਾਂਦੀ ਸੀ।
ਨੇਹਾ, ਜੇ ਇੰਨੀ ਮਾਂ ਦੀ ਯਾਦ ਆਉਂਦੀ ਸੀ ਤੇ ਇੰਨੇ ਹੀ ਤੇਰਾ ਉਹ ਚੀਜ਼ਾਂ ਨਾਲ ਪਿਆਰ ਸੀ, ਫਿਰ ਤਾਂ ਉਹਦੇ ਸਹੁਰਿਆਂ ਨੂੰ ਕਹਿਣਾ ਸੀ ਵੀ ਭਾਈ ਨਵਾਂ ਦਾਜ ਨਾ ਮੰਗੋ, ਆ ਸਾਰਾ ਕਬਾੜ ਇਕੱਠਾ ਕਰਕੇ ਤੇ ਉਹਦੇ ਸਹੁਰੇ ਲੈ ਜਾਂਦੀ।
ਭਾਬੀ, ਉਹ ਸਿਰਫ ਨਿਸ਼ਾਨੀ ਸੀ, ਹੋਰ ਕੋਈ ਗੱਲ ਨਹੀਂ ਸੀ।
ਨੇਹਾ, ਜੇ ਆਹੀ ਕੁਛ ਕਰਨਾ ਹੁੰਦਾ ਨਾ ਭੈਣੇ, ਆਹ ਬੰਨੇ ਤੇਰੇ ਮੂਹਰੇ ਹੱਥ, ਨਾ ਹੀ ਆਇਆ ਕਰ ਸਾਡੇ ਘਰੇ ਤਾਂ, ਫੋਨ ਤੇ ਲੈ ਲਿਆ ਕਰ ਪਤਾ ਸੁਰ ਜਿਹੜਾ ਲੈਣਾ ਹੁੰਦਾ ਉਹਦੇ ਭਾਈ ਦਾ।
ਨੇਹਾ, ਬਸ ਪੁੱਤ, ਰੋ ਨਾ।
ਕੋਈ ਨਹੀਂ, ਹੁਣ ਮੈਂ ਨਾ ਤੇਰੀ ਮਾਂ ਬਣ ਕੇ ਵਿਖਾਊਂ, ਤੈਨੂੰ ਧੀ ਬਣਾਉਂਗੀ। ਰੋ ਨਾ, ਲੈ ਚਾਹ ਪੀ ਲੈ ਬਸ।
ਮੰਮੀ, ਅੱਜ ਮੇਰੇ ਪੇਕੇ ਵੀ ਖਤਮ ਹੋ ਗਏ।
ਨਾ
ਮੈਂ ਅੱਜ ਆਪਦੇ ਵੀਰੇ ਤੇ ਭਾਬੀ ਨਾਲ ਹਮੇਸ਼ਾ ਲਈ ਰਿਸ਼ਤਾ ਤੋੜ ਕੇ ਆਈ ਹਾਂ।
ਨਾ ਕਮਲੀਏ, ਐ ਨਹੀਂ ਰਿਸ਼ਤੇ ਟੁੱਟਦੇ ਹੁੰਦੇ। ਨਾਲੇ ਤੂੰ ਛੋਟੀ ਛੋਟੀਆਂ ਗੱਲਾਂ ਦਿਲ ਤੇ ਨਾ ਲਾਇਆ ਕਰ। ਸਿਆਣੇ ਕਹਿੰਦੇ ਹੁੰਦੇ, ਨਹੁੰਆਂ ਨਾਲੋਂ ਮਾਸ ਨਹੀਂ ਟੁੱਟਦਾ।
ਨਹੀਂ ਮੰਮੀ, ਇਹ ਨਿੱਕੀ ਮੋਟੀ ਗੱਲ ਨਹੀਂ ਹੈਗੀ। ਤੁਹਾਨੂੰ ਪਤਾ ਵੀਰੇ ਨੇ ਮੈਨੂੰ ਕੀ ਕਿਹਾ? ਕਹਿੰਦਾ ਤੂੰ ਇੱਥੇ ਜ਼ਮੀਨ ਦੇ ਲਾਲਚ ਲਈ ਆਉਂਦੀ ਆ, ਤੇ ਉਹਨਾਂ ਨੇ ਬੇਬੇ ਬਾਪੂ ਦੀਆਂ ਸਾਰੀਆਂ ਚੀਜ਼ਾਂ ਵੇਚਤੀਆਂ। ਇਹ ਉਹਨਾਂ ਨੂੰ ਇੱਕ ਕਬਾੜ ਦਾ ਨਾਮ ਦਿੱਤਾ ਉਹਨਾਂ ਨੇ।
ਕੋਈ ਨਾ ਧੀਏ, ਰੋ ਨਾ। ਜਿੰਨੀ ਕਿ ਉਹਨਾਂ ਦੀ ਅਕਲ ਸੀ ਉਹਨਾਂ ਨੇ ਵਰਤ ਲਈ। ਕੋਈ ਨਾ, ਕਦੇ ਤਾਂ ਉਹਨਾਂ ਨੂੰ ਅਹਿਸਾਸ ਹੋਊਗਾ ਹੀ ਵੀ ਅਸੀਂ ਗਲਤੀ ਕੀਤੀ ਹੈ। ਇਹੀ ਭਾਈ ਭਰਜਾਈ ਤੇਰੇ ਕੋਲੇ ਆਉਣਗੇ ਗਲਤੀ ਮੰਨਣ ਵਾਸਤੇ।
ਹੈ ਮੰਮੀ, ਸੱਚੀ ਉਹਨਾਂ ਨੂੰ ਅਹਿਸਾਸ ਹੋਊਗਾ?
ਹਾਂ ਪੁੱਤ, ਹਾਂ ਧੀਏ।
ਵੈਸੇ ਤਾਂ ਨਾ ਮੇਰੀ ਭਾਬੀ ਬਹੁਤ ਚੰਗੀ ਆ, ਉਹ ਤਾਂ ਉਹਨੇ ਮੇਰਾ ਬਹੁਤ ਪਿਆਰ ਕੀਤਾ, ਪਰ ਮੰਮੀ ਪਤਾ ਨਹੀਂ ਉਹਨਾਂ ਨੇ ਮੈਨੂੰ ਐ ਕਿਉਂ ਕਿਹਾ ਕਿ ਤੂੰ ਸਾਡੇ ਘਰੇ ਵਾਪਸ ਨਾ ਆਈ।
ਬਸ ਧੀਏ, ਬਸ ਰੋ ਨਾ। ਨਾ ਧੀਏ, ਜਿਹੜਾ ਕੁਛ ਉਹਨਾਂ ਨੇ ਗੁੱਸੇ 'ਚ ਬੋਲਤਾ ਉਹ ਤੇ ਮਿੱਟੀ ਪਾ। ਦੇਖਾ ਕੱਪੜੇ ਕਿੰਨੇ ਮੈਲੇ ਹੋਏ ਪਏ ਨੇ, ਨਹਾ ਕੇ ਬਦਲ ਲਾ, ਤੇ ਨਾਲੇ ਸ਼ਾਮ ਦਾ ਦਾਲ ਰੋਟੀ ਦਾ ਟਾਈਮ ਹੋਇਆ ਪਿਆ। ਜਾ ਮੇਰੀ ਧੀ।
ਠੀਕ ਹੈ ਵੀ, ਕੋਈ ਨਹੀਂ, ਤੁਸੀਂ ਚੱਲ ਜਾਓ, ਆਉਂਦੀ ਹਾਂ ਮੈਂ।
ਹਾਂ ਹਾਂ।
ਵੀਰੇ, ਮੈਨੂੰ ਤੁਹਾਡੇ ਤੋਂ ਆਹ ਉਮੀਦ ਨਹੀਂ ਸੀ। ਮੈਂ ਇੰਨੀਆਂ ਉਮੀਦਾਂ ਨਾਲ ਆਈ ਸੀ, ਇੰਨੀ ਖੁਸ਼ੀ ਨਾਲ ਆਈ ਸੀ ਕਿ ਮੈਂ ਆਪਦੇ ਭਰਾ ਦੇ ਘਰੇ ਚੱਲੀ ਆ, ਪਰ ਤੁਸੀਂ ਮੈਨੂੰ ਐਂ ਕਿਉਂ ਕਿਹਾ ਵੀ ਸਾਡੇ ਘਰੇ ਨਾ ਆਈ? ਮੈਂ ਹੋਰ ਕਿੱਥੇ ਜਾਊਂਗੀ? ਭੈਣਾਂ ਦੇ ਇੱਕ ਭਾਈ ਤਾਂ ਹੁੰਦੇ ਆ ਮਾਂ ਪਿਓ ਤੋਂ ਬਾਅਦ।
ਕਣਕ ਵੀ ਆਈ ਪਈ ਹੈਗੀ, ਧੁੱਪ ਵੀ ਚੜ੍ਹ ਜਾਂਦੀ ਹੈਗੀ ਹਰਾ ਵੱਢਦੇ ਵੱਢਦੇ। ਦਾ ਮੈਂ ਯਾਰ ਨੇਹਾ ਨਾਲ ਚੰਗਾ ਨਹੀਂ ਕੀਤਾ ਹੈਗਾ, ਇਹੀ ਸੋਚ ਸੋਚ ਕੇ ਮੇਰਾ ਦਿਮਾਗ ਖਰਾਬ ਹੋ ਰਿਹਾ ਹੈਗਾ। ਪਰ ਕਰਦਾ ਵੀ ਕੀ, ਭੈਣ ਵੀ ਜ਼ਰੂਰੀ ਹੈ ਅਤੇ ਜ਼ਮੀਨ ਵੀ ਜ਼ਰੂਰੀ ਹੈ। ਨਾ ਭੈਣ ਬਿਨਾਂ ਸਰਨਾ ਅਤੇ ਨਾ ਹੀ ਜ਼ਮੀਨ ਬਿਨਾਂ ਸਰਨਾ।
ਗਲਤ ਤਾਂ ਨਹੀਂ ਕਰ ਬੈਠਾ ਕਿਤੇ ਮੈਂ? ਨਾ ਇੱਕ ਕਿੱਲਾ ਥੋੜਾ ਤੈਨੂੰ ਫਿਰ ਹੋਰ ਸਾਰੀ ਜ਼ਮੀਨ ਦੇ ਦਈਏ।
ਇਹ ਤਾਂ ਸਾਰੀ ਜ਼ਮੀਨ ਭਾਲਦੀ ਐ।
ਵੀਰੇ, ਬਚਪਨ ਤੋਂ ਆਪਾਂ ਇਕੱਠੇ ਪੜ੍ਹੇ ਲਿਖੇ ਆ ਤੇ ਨਾਲੇ ਮੈਂ ਤੇਰੀ ਸਕੀ ਭੈਣ ਆ, ਕੋਈ ਬਗਾਨੀ ਨਹੀਂ। ਤੂੰ ਮੈਨੂੰ ਪਰਖ ਹੀ ਨਹੀਂ ਸਕਿਆ।
ਚੱਲ ਛੱਡ ਯਾਰ, ਜਿਹੜਾ ਕੁਛ ਹੋਣਾ ਸੀ ਉਹ ਤਾਂ ਹੋ ਗਿਆ। ਹੁਣ ਇੱਕ ਸੀਰਤ ਬਾਗੀ ਵੀ ਹੁਣ ਕੰਮ ਦੀ ਰੁੱਤ ਹੈ, ਉਹਨੂੰ ਤਾਂ ਆਪ ਹੁਣੀ ਜਾਣਾ ਸੀਗਾ ਪਿੰਡ। ਚੱਲ ਪਹਿਲਾਂ ਤਾਂ ਉਹਨੂੰ ਲੈ ਕੇ ਆਵਾਂਗੇ, ਫਿਰ ਸੋਚਦੇ ਹਾਂ ਕੀ ਕਰਨਾ ਹੈ।
ਲੈ ਹੋ ਬੈਠਾ ਮੰਗਾ, ਉਹਦੇ ਨਾਲ ਜਾ ਕੇ ਕਰਦਾ ਗੱਲ। ਉਹ ਮੰਗੇ,
ਅੰਕਲ ਕਿੱਧਰ ਆ ਗਿਆ ਅੱਜ?
ਉਹ ਕੀ ਹਾਲ ਆ ਮੰਗੇ?
ਠੀਕ ਹੈ ਅੰਕਲ,
ਬਹਿ ਜਾ ਬਹਿ ਜਾ, ਬਹਿ ਕੀ ਕਰਦੇ ਆ ਗੱਲ।
ਬਹਿ ਜਾਓ।
ਹੋਰ ਸੁਣਾ, ਫਸਲ ਬਾੜੀ ਠੀਕ ਹੈ?
ਠੀਕ ਹੈ, ਵਧੀਆ। ਹਾਂ ਵਧੀਆ ਜੀ, ਤੁਸੀਂ ਦੱਸੋ?
ਘਰੇ ਸਾਰੇ ਸੁੱਖ ਸਾਂਦ ਹੈ?
ਵਧੀਆ ਵਧੀਆ ਜੀ, ਹੋਰ ਤੁਸੀਂ ਦੱਸੋ, ਘਰੇ ਠੀਕ ਹੈ ਸਾਰੇ?
ਉਹ ਬਾਈ ਮੈਂ ਤਾਂ ਤੇਰੇ ਕੋਲ ਕੰਮ ਆਇਆ ਸੀ, ਤੈਨੂੰ ਸਮਝਾਉਣਾ ਸੀ ਥੋੜ੍ਹਾ ਜਿਹਾ।
ਸਮਝਾਉਣਾ ਸੀ?
ਹਾਂ,
ਕਿਵੇਂ ਜੀ?
ਤੇਰੇ ਬਾਪੂ ਮਰੇ ਤੋਂ ਬਾਅਦ ਮੈਂ ਤੈਨੂੰ ਆਇਆ ਗਿਆ, ਮੈਥੋਂ ਤਾਂ ਨਹੀਂ ਆਇਆ ਗਿਆ।
ਹਾਂ ਅੰਕਲ, ਉਹੀ ਤਾਂ ਗੱਲ ਮੈਂ ਸੋਚੀ ਜਾਂਦਾ ਵੀ ਤੁਸੀਂ ਅੱਗੇ ਤਾਂ ਕਦੇ ਆਏ ਨਹੀਂ, ਅੱਜ ਕਿਵੇਂ ਆ ਗਏ?
ਹਾਂ, ਅੱਜ ਆਉਣਾ ਪਿਆ ਭਾਈ, ਫਿਰ ਤੇਰੇ ਬਾਪੂ ਨੇ ਮੈਨੂੰ ਮਾਫ ਨਹੀਂ ਕਰਨਾ ਸੀਗਾ ਵੀ ਗੁਰਲਾਲ ਸਿਆਂ ਤੂੰ ਜਾ ਕੇ ਮੁੰਡੇ ਨੂੰ ਸਮਝਾਇਆ ਨਹੀਂ।
ਕੀ ਮਤਲਬ ਅੰਕਲ, ਸਮਝਿਆ ਨਹੀਂ ਮੈਂ।
ਉਹ ਭਾਈ ਤੇਰੇ ਜਿਉਂਦੇ ਸਿਵਿਆਂ 'ਚ ਰੁਲਦੇ ਫਿਰਦੇ ਨਾ, ਉਹਨਾਂ ਦੀ ਕੋਈ ਕਦਰ ਕਰ ਲਾ।
ਸਾਫ਼ ਸਾਫ਼ ਦੱਸੋ ਅੰਕਲ, ਮੈਂ ਸਮਝਿਆ ਨਹੀਂ ਕੀ ਕਹਿਣਾ ਚਾਹੁੰਦੇ ਤੁਸੀਂ।
ਉਹ ਇੰਨਾ ਅਣਜਾਣ ਨਾ ਬਣ ਮੰਗੇ, ਮੈਂ ਤੇਰੀ ਛੋਟੀ ਭੈਣ ਦੀ ਗੱਲ ਕਰਦਾ। ਅੱਜ ਉਹ ਵਿਚਾਰੀ ਸਿਵਿਆਂ 'ਚ ਟੱਕਰਾਂ ਮਾਰੀ ਨਹੀਂ ਸੀ ਉੱਥੇ ਬਾਹਰ ਗਏ, ਮੈਂ ਤਾਂ ਉਹਨੂੰ ਬੋਚ ਬਰਾ ਕੇ ਅੱਜ ਘਰੇ ਲਿਆਇਆ ਕਿਰਾਂ।
ਛੋਟੀ ਭੈਣ ਅੰਕਲ?
ਹਾਂ, ਤੇਰੀ ਛੋਟੀ ਭੈਣ। ਉਹ ਕਮਲਿਆ, ਮਾਂ ਪਿਓ ਦੇ ਜਾਣ ਤੋਂ ਬਾਅਦ ਭਾਈ ਭੈਣਾਂ ਦਾ ਸਹਾਰਾ ਹੁੰਦੇ ਨਾ, ਤੇ ਤੂੰ ਉਹਨੂੰ ਕਮਲਿਆ ਘਰੋਂ ਕੱਢਤਾ। ਦੇਖੀ ਕਿਤੇ ਉਹਦੀ ਬਦਦੁਆ ਨਾ ਲੈ ਲਈ, ਹਜੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਸੰਭਾਲ ਲਾ ਉਹਨਾਂ ਨੂੰ, ਤੇ ਰਿਸ਼ਤੇ ਨਾਤੇ ਕਦੇ ਮੁੜ ਕੇ ਦੁਬਾਰਾ ਨਹੀਂ ਮਿਲਦੇ ਇਹੋ ਜਿਹੇ। ਉਹ ਚੰਗਾ ਚੰਗਾ ਹੁਣ ਮੈਂ।
ਪਰ ਅੰਕਲ।
ਉਹ ਬਸ ਤੂੰ ਤਾਂ ਚੁੱਪ ਹੀ ਕਰ ਜਾ। ਇੱਕ ਗੱਲ ਸੁਣ, ਹੱਥ ਧਰ ਕੇ ਨਾ ਆਪਦੇ ਕਾਲਜੇ ਤੇ ਕੱਲਾ ਬਹਿ ਕੇ ਸੋਚੀ ਤੇ ਮੇਰੀ ਗੱਲ ਦਾ ਧਿਆਨ ਰੱਖੀ, ਗੌਰ ਕਰੀ ਮੇਰੀ ਗੱਲ ਦੀ।
ਸਮਝ ਨਹੀਂ ਆ ਰਿਹਾ ਯਾਰ ਹੁਣ ਕੀ ਕਰਾਂ ਮੈਂ। ਚੱਲ।
ਨਿੰਮੋ, ਮੈਂ ਤੇਰੀ ਰੋਟੀ ਤਾਂ ਬਣਾਤੀ ਤੇ ਹੁਣ ਤੂੰ ਮੈਨੂੰ ਐਂ ਦੱਸ ਦੇ ਵੀ ਰੋਟੀ ਖਾ ਕੇ ਵੀ ਜਾਣੀ ਆ?
ਮੰਮੀ, ਮੈਂ ਨਹੀਂ ਖਾਣੀ।
ਲੈ, ਰੋਟੀ ਕਿਉਂ ਨਹੀਂ ਖਾਣੀ ਹੈਗੀ? ਨਾਲ ਤੂੰ ਟਿਫਨ ਵੀ ਵਾਪਸ ਲਿਆਉਣੀ ਉਦਾਂ ਹੀ।
ਮੈਂ ਨਹੀਂ ਜਾਣਾ ਸਕੂਲ, ਮੇਰਾ ਅੱਜ ਮਨ ਨਹੀਂ ਕਰਦਾ।
ਨਿੰਮੋ, ਇਹ ਕੋਈ ਗੱਲ ਬਣੀ ਹੈ? ਦੱਸੀ ਮੈਨੂੰ ਨਾ, ਤੂੰ ਕਿਉਂ ਨਹੀਂ ਜਾਣਾ ਸਕੂਲ? ਤੈਨੂੰ ਪਤਾ ਸਕੂਲ ਜਾ ਕੇ ਹੀ ਅਕਲ ਆਉਂਦੀ ਹੈ।
ਮੰਮੀ, ਮਾਮਾ ਮਾਮੀ ਤਾਂ ਇੰਨੇ ਬੜੇ ਆ, ਉਹਨਾਂ ਨੂੰ ਤਾਂ ਅਕਲ ਆਈ ਨਹੀਂ।
ਨਿੰਮੋ।
ਮੇਰੀ ਗੱਲ ਸੁਣ ਨੇਹਾ, ਜੇ ਉਹ ਨਹੀਂ ਜਾਂਦੀ ਨਾ ਜਾਣ ਦੇ। ਕੱਲ੍ਹ ਦੀਆਂ ਗੱਲਾਂ ਦਾ ਉਹਦੇ ਤੇ ਅਸਰ ਪਿਆ ਪਿਆ, ਨਾ ਜਾਊ ਫੇਰ ਕੀ ਹੋ ਜਾਊਗਾ?
ਮੰਮੀ, ਐਂ ਤਾਂ ਉਹਦੀ ਪੜ੍ਹਾਈ ਖਰਾਬ ਹੋ ਜਾਊਗੀ, ਪਹਿਲਾਂ ਹੀ ਤਿੰਨ ਛੁੱਟੀਆਂ ਵੱਜ ਗਈਆਂ ਉਹਦੀਆਂ ਤਾਂ।
ਕੁਛ ਨਹੀਂ ਹੁੰਦਾ, ਉਹਨੇ ਕਿਹੜਾ ਗਾਹਾਂ ਡੀਸੀ ਲੱਗਣਾ। ਨਾ ਜਾਊ, ਇੱਕ ਦਿਨ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ, ਨਾ ਜਾਣ ਦੇ। ਤੂੰ ਐਂ ਕਰ, ਨਾਲੇ ਤਾਂ ਮੁੰਡੇ ਦਾ ਫੋਨ ਆਇਆ ਸੀ, ਤੂੰ ਉਹਦੇ ਨਾਲ ਗੱਲ ਕਰ ਲਈ ਫੋਨ ਕਰਕੇ, ਨਾਲੇ ਚਾਹ ਪਈ ਐ, ਮੈਨੂੰ ਲਿਆ ਦੇ।
ਠੀਕ ਆ ਮੰਮੀ, ਲਿਆਉਂਦੀ ਹਾਂ।
ਜੇ ਠੰਡੀ ਹੋਈ ਤਾਂ ਗਰਮ ਕਰ ਦੀ।
ਠੀਕ ਆ।
ਠੰਡੀ ਜੀ ਮੈਨੂੰ ਨਹੀਂ ਚੰਗੀ ਲੱਗਦੀ ਹੈਗੀ। ਜਵਾਕੜੀ ਨੂੰ ਉਹ ਕਰੀ ਜਾਂਦੀ ਹੈਗੀ, ਨਹੀਂ ਚਿੱਤ ਮੰਨਦਾ ਉਹਦਾ, ਨਾ ਜਾਣ ਦੇ, ਐਡੀ ਕੀ ਗੱਲ ਹੈਗੀ।
ਨਿੰਮੋ ਧੀਏ, ਮੈਂ ਮੰਨਦੀ ਹਾਂ ਤੂੰ ਆਪਦੀ ਜਗ੍ਹਾ ਤੇ ਬਿਲਕੁਲ ਸਹੀ ਹੈ, ਪਰ ਮੇਰੇ ਹੱਥ ਵੱਸ ਨਹੀਂ। ਜੇ ਤੇਰੇ ਡੈਡੀ ਨੂੰ ਪਤਾ ਲੱਗ ਗਿਆ ਕਿ ਤੇਰੇ ਮਾਮੇ ਹੁਣਾਂ ਨੇ ਮੇਰੇ ਨਾਲ ਇੱਦਾਂ ਕੀਤਾ, ਤਾਂ ਉਹਨਾਂ ਨੇ ਤੇਰੇ ਮਾਮੇ ਦਾ ਜਲੂਸ ਕੱਢ ਦੇਣਾ। ਮੈਂ ਤਾਂ ਪਹਿਲਾਂ ਹੀ ਪੇਕਿਆਂ ਤੋਂ ਟੁੱਟ ਗਈ, ਮੈਂ ਹੋਰ ਗੱਲ ਅੱਗੇ ਨਹੀਂ ਵਧਾਉਣਾ ਚਾਹੁੰਦੀ।
ਮੈਂ ਨਾ ਹੁਣ ਡੈਡੀ ਨੂੰ ਫੋਨ ਲਾਉਂਦੀ ਹਾਂ।
ਹੈਲੋ।
ਸਤਿ ਸ਼੍ਰੀ ਅਕਾਲ ਡੈਡੀ।
ਸਤਿ ਸ੍ਰੀ ਅਕਾਲ ਪੁੱਤ, ਕਿਵੇਂ ਆ?
ਵਧੀਆ, ਤੁਸੀਂ ਦੱਸੋ?
ਵਧੀਆ ਪੁੱਤ।
ਮੈਂ ਨਾ ਤੁਹਾਨੂੰ ਇੱਕ ਗੱਲ ਦੱਸਣੀ ਸੀ।
ਕੀ ਗੱਲ ਦੱਸਣੀ ਆ ਪੁੱਤ?
ਮੈਂ ਇਦੋਂ ਮੁੜ ਕੇ ਨਾ ਨਾਨਕੇ ਨਹੀਂ ਜਾਣਾ।
ਨਿੰਮੋ, ਉਰੇ ਫੜਾ ਫੋਨ।
ਕਿਉਂ?
ਹੈਲੋ।
ਹੈਲੋ, ਹਾਂ ਕਿਵੇਂ ਨੇਹਾ?
ਵਧੀਆ ਜੀ, ਤੁਸੀਂ ਦੱਸੋ?
ਠੀਕ ਆ, ਵਧੀਆ। ਤੇ ਆ ਨਿੰਮੋ ਕੀ ਕਹੀ ਜਾਂਦੀ ਹੈ? ਕਹਿੰਦੀ ਮੈਂ ਤੂੰ ਮੁੜ ਕੇ ਨਾਨਕੀ ਨਹੀਂ ਜਾਣਾ, ਕੀ ਹੋ ਗਿਆ?
ਨਹੀਂ ਜੀ, ਇਹ ਤਾਂ ਐਵੇਂ ਬੋਲਦੀ ਰਹਿੰਦੀ ਆ। ਤੁਸੀਂ ਆਪਦੀ
ਐਵੇਂ ਕਿਉਂ ਬੋਲਦੀ ਰਹਿੰਦੀ ਆ? ਜੇ ਕੋਈ ਗੱਲ ਆ ਫੇਰ ਹੀ ਬੋਲਦੀ ਆ।
ਨਹੀਂ ਨਹੀਂ ਜੀ, ਤੁਹਾਨੂੰ ਪਤਾ ਤਾਂ ਹੈ, ਉਹੀ ਬੋਲੀ ਜਾਂਦੀ ਆ। ਕੋਈ ਨਹੀਂ, ਤੁਸੀਂ ਆਪਦੀ ਡਿਊਟੀ ਤੇ ਧਿਆਨ ਦਿਓ ਬਸ।
ਉਹ ਡਿਊਟੀ ਤੇ ਤਾਂ ਧਿਆਨ ਮੈਂ ਦੇ ਰਿਹਾ, ਤੂੰ ਗੱਲ ਤਾਂ ਦੱਸ ਕੀ ਹੋਈ ਆ?
ਕੋਈ ਗੱਲ ਨਹੀਂ ਹੋਈ ਹੈਗੀ, ਇਹ ਤਾਂ ਚੱਲੀ ਆ, ਉਹੀ ਬੋਲੀ ਜਾਂਦੀ ਆ।
ਲੈ ਹੱਦ ਆ, ਉਹਦੀ ਗੱਲ ਕੱਟੀ ਜਾਂਦੀ, ਉਹਦੀ ਗੱਲ ਤੇ ਨਹੀਂ ਆਉਂਦੀ ਹੈਗੀ।
ਅੱਛਾ, ਤੇ ਤੁਸੀਂ ਮੈਨੂੰ ਐਂ ਦੱਸੋ, ਤੁਸੀਂ ਕਦੋਂ ਆਉਂਗੇ?
ਮੈਂ ਬਸ ਇੱਕ ਦੋ ਦਿਨਾਂ ਤੇ ਘਰ ਆਂਗਾ।
ਅੱਛਾ, ਠੀਕ ਆ।
ਮੰਮੀ, ਤੂੰ ਨਾ ਰੋ ਨਾ, ਜਦੋਂ ਡੈਡੀ ਆ ਗਏ ਨਾ, ਆਪੇ ਸਭ ਕੁਝ ਠੀਕ ਹੋ ਜਾਊਗਾ।
ਹਾਂ ਪੁੱਤ। ਚੱਲ ਆ ਜਾ।
ਵੇਲ ਤਾਂ ਵਧੀਆ ਚੱਲ ਪਈ, ਜੇ ਲੱਗ ਜਾਣ ਅੰਗੂਰ ਐਤਕੀ ਲੱਗਣਗੇ, ਲੱਗੇ ਤਾਂ ਰਹੇ ਆ, ਸ਼ੁਕਰ ਆ ਚੱਲ ਪਈ। ਲੈ ਆ ਫੁੱਲ ਦੇ ਕਿੱਡੇ ਸੋਹਣੇ, ਮੈਨੂੰ ਤਾਂ ਫੁੱਲ ਵੀ ਬਹੁਤ ਸੋਹਣੇ ਲੱਗਦੇ ਆ ਭਾਈ। ਆਹ ਸੁੱਕੇ ਪਏ ਨੇ ਜਮਾਂ, ਐਂ ਧਰਤੀ ਸੁੱਕੀ ਪਈ, ਐਂ ਤਾਂ ਨਹੀਂ ਮੁੰਡੇ ਬਿਨਾਂ ਕੋਈ ਪਾਣੀ ਪਾ ਦੂਗਾ। ਸਾਰੀ ਧਰਤੀ ਤਾਂ ਐਂ ਹੋਈ ਪਈ ਹੈਗੀ ਦੱਸ। ਹੈਂ, ਮੰਗਾ ਆਉਂਦਾ ਉਹੀ ਲੱਗਦਾ।
ਸਤਿ ਸ੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਹਾਂ, ਸਾਰੇ ਠੀਕ ਹੈ, ਵਧੀਆ, ਤੁਸੀਂ ਦੱਸੋ?
ਵਧੀਆ, ਪਰਿਵਾਰ ਕਿਵੇਂ? ਆ ਜਾ ਬਹਿ ਜਾ।
ਸਾਰੇ ਠੀਕ ਹੈ, ਵਧੀਆ ਜੀ।
ਜੀ ਕਰੇ ਆਇਆ ਉਹਨੂੰ ਫਿਰ ਹੈਂ।
ਹੋਰ ਮੈਂ ਕਿਹਾ ਚੱਲ ਜਾ ਆਈਏ।
ਚਲੋ ਚੰਗੀ ਗੱਲ ਹੈ, ਭੈਣਾਂ ਕੋਲੇ ਆਉਂਦੇ ਹੁੰਦੇ ਆ ਭਾਈ। ਹੂੰ।
ਹੋਰ?
ਤੇ ਹੋਰ ਆਪਦਾ ਫਸਲਵਾੜੀ ਦਾ ਕਿਵੇਂ, ਕੱਢ ਲਈ ਕਣਕ?
ਨਾ, ਕਣਕ ਵੱਢਣੀ ਹੈ ਬਸ, ਇੱਕ ਦੋ ਦਿਨਾਂ ਤੱਕ ਵੱਢਾਂਗੇ। ਹੋਰ ਤੁਹਾਡੇ ਗੋਡੇ ਕਿਵੇਂ ਹੈ?
ਅੱਛਾ, ਬਸ ਠੀਕ ਹੈ, ਚੱਲ ਤੁਰੇ ਫਿਰਦੇ ਆ।
ਅੱਛਾ, ਤੁਰੇ ਫਿਰਦੇ ਹੋ, ਵਧੀਆ ਚੱਲ। ਹਾਂ।
ਨੇਹਾ ਪੁੱਤ, ਆ ਦੇਖ ਕੌਣ ਆਇਆ ਹੈ।
ਵੀਰੇ ਤੁਸੀਂ?
ਹੋਰ ਠੀਕ ਆ?
ਹਾਂ ਵੀਰੇ।
ਬਹਿ ਜਾਓ।
ਬਹਿ ਜਾ ਪੁੱਤ।
ਵੀਰੇ, ਮੈਨੂੰ ਤਾਂ ਬਾਹਲੀ ਖੁਸ਼ੀ ਹੋਈ ਤੁਸੀਂ ਮੈਨੂੰ ਮਿਲਣ ਆਏ ਹੋ।
ਚੱਲ ਮੈਂ ਕਿਹਾ ਭੈਣ ਨੂੰ ਮਿਲ ਹੀ ਆਈਏ ਜਾ ਕੇ।
ਹਾਂ ਵੀਰੇ, ਤੁਸੀਂ ਬਹੁਤ ਵਧੀਆ ਕੀਤਾ। ਤੇ ਭਾਬੀ ਨੂੰ ਨੀ ਨਾਲ ਲੈ ਕੇ ਆਏ?
ਨਹੀਂ, ਉਹ ਜਾ ਰਹੀ ਸੀ, ਪਿੰਡ ਜਾ ਰਹੀ ਹੈਗੀ, ਉਹ ਹੈ ਨਹੀਂ ਸੀ ਇੱਥੇ।
ਅੱਛਾ, ਚੱਲ ਜਦੋਂ ਅਗਲੀ ਵਾਰੀ ਆਉਂਗੇ ਨਾ ਤਾਂ ਭਾਬੀ ਨੂੰ ਨਾਲ ਲੈ ਕੇ ਆਉਂਗੇ। ਨਿਮੋ, ਆ ਦੇਖ ਤੇਰਾ ਮਾਮਾ ਆਇਆ ਹੈ।
ਆ ਦੇਖ ਪੁੱਤ, ਆ ਜਾ ਮਿਲ ਲਾ ਮਾਮੀ ਨੂੰ।
ਚੱਲ ਕੋਈ ਨਹੀਂ, ਨਿਆਣੀ ਹੈ ਵੀਰੇ।
ਐਂ ਕਰ ਪੁੱਤ, ਪਾਣੀ ਲਿਆ ਦੇ, ਨਾਲ ਚਾਹ ਬਣਾ ਲਾ।
ਹਾਂ ਹਾਂ ਮੰਮੀ, ਲਿਆਉਂਦੀ ਹਾਂ।
ਹੋਰ ਪੁੱਤ ਦੱਸ ਕਿਵੇਂ, ਕਾਰੋਬਾਰ ਵਧੀਆ ਚੱਲ ਰਿਹਾ?
ਹਾਂ, ਵਧੀਆ ਚੱਲੀ ਜਾਂਦਾ ਜੀ।
ਚਲੋ।
ਹੋਰ ਬਾਈ ਦਾ ਫੋਨ ਨਹੀਂ ਆਇਆ?
ਆਇਆ ਸੀ, ਉਹ ਕਹਿੰਦਾ ਸੀਗਾ, ਉਹ ਕਰਦੀਆਂ ਸੀ ਗੱਲਾਂ ਜੀਆਂ ਮਾਵਾਂ ਧੀਆਂ, ਵੀ ਆਊਗਾ 2-4 ਦਿਨਾਂ 'ਚ।
ਅੱਛਾ, ਹੁਣ ਤਾਂ ਬਾਬਾ ਟਾਈਮ ਹੋ ਗਿਆ, ਛੁੱਟੀ ਆਇਆ ਨਹੀਂ ਹੈਗਾ।
ਆਊਗਾ। ਹੋਰ ਕਿੰਨਾ ਚਿਰ ਤਾਂ ਹੋ ਗਿਆ, ਆਊਗਾ ਹੁਣ ਤਾਂ।
ਚੱਲ ਕੋਈ ਨਾ, ਜਦੋਂ ਆਇਆ ਫਿਰ ਸਾਡੇ ਕੋਲ ਵੀ ਗੇੜਾ ਮਾਰਿਓ, ਕਹਿ ਦੇ ਉਹਨੂੰ।
ਹਾਂ ਹਾਂ, ਕਿਉਂ ਨਹੀਂ, ਆਉਣਗੇ ਆਉਣਗੇ।
ਹੋਰ ਬਾਹਨ ਠੇਕੇ ਤੇ ਲਾਦਾ ਫਿਰ ਮਾਸੀ?
ਹਾਂ।
ਅੱਜ ਮੇਰਾ ਵੀਰਾ ਮੈਨੂੰ ਮਿਲਣ ਆਇਆ। ਸ਼ਾਇਦ ਮੇਰੇ ਵੀਰੇ ਨੂੰ ਨਾ ਆਪਦੀ ਗਲਤੀ ਦਾ ਅਹਿਸਾਸ ਹੋ ਗਿਆ। ਮੈਨੂੰ ਲੱਗਦਾ ਹੁਣ ਮੇਰੇ ਪੇਕੇ ਘਰੇ ਮੈਂ ਜਾ ਸਕਦੀ ਹਾਂ। ਇਹ ਸੱਚ ਹੀ ਹੋਵੇ, ਮੇਰਾ ਪੇਕਾ ਘਰ ਨਾ ਵਿਛੜੇ ਮੇਰੇ ਤੋਂ।
ਹੋਰ ਮਾਸੀ, ਤੁਸੀਂ ਵੀ ਗੇੜਾ ਮਾਰ ਲਓ ਕਦੇ ਸਾਡੇ ਕੋਲੇ।
ਹਾਂ ਪੁੱਤ, ਜ਼ਰੂਰ ਆਊਂਗੀ।
ਹੋਰ ਤੁਸੀਂ ਤਾਂ ਕਦੇ ਆਏ ਹੀ ਨਹੀਂ ਹੈਗੇ, ਕਿੰਨਾ ਟਾਈਮ ਹੋ ਗਿਆ।
ਬਸ ਆਹ ਗੋਡਿਆਂ ਕਰਕੇ ਨਹੀਂ ਆਇਆ ਜਾਂਦਾ ਪੁੱਤ, ਬਾਹਲਾ ਕਿਤੇ ਵੀ ਨਹੀਂ ਜਾਂਦੀ ਮੈਂ।
ਆ ਲੈ ਵੀਰੇ ਪਾਣੀ। ਹੋਰ ਵੀਰੇ, ਭਾਬੀ ਠੀਕ ਸੀ?
ਹਾਂ, ਠੀਕ ਸੀ, ਵਧੀਆ।
ਅੱਛਾ।
ਹੋਰ ਵੀਰੇ ਦਾ ਫੋਨ ਨਹੀਂ ਆਇਆ?
ਆਇਆ ਸੀਗਾ, ਕਹਿੰਦੇ ਇੱਕ ਦੋ ਦਿਨ ਤੱਕ ਆਉਣਗੇ।
ਅੱਛਾ, ਹੁਣ ਤਾਂ ਬਾਬਾ ਟਾਈਮ ਹੋ ਗਿਆ ਉਹਨਾਂ ਨੂੰ ਗਿਆ ਨੂੰ ਵੀ।
ਹਾਂਜੀ।
ਤੇ ਨਿੰਮੋ ਕਿੱਥੇ ਹੈ?
ਨਿੰਮੋ ਤਾਂ ਅੰਦਰ ਬੈਠੀ ਰੋਟੀ ਖਾਈ ਜਾਂਦੀ ਆ।
ਅੱਛਾ।
ਹੂੰ।
ਚੱਲ ਪੁੱਤ, ਮੈਂ ਵੀ ਨਾ ਦਵਾਈ ਲੈਣੀ ਹੈ, ਰੋਟੀ ਖਾ ਲਾਂ ਮੈਂ, ਤੇ ਨਾਲੇ ਮੈਂ ਦਾਲ ਰੋਟੀ ਕਰਦੀ ਹਾਂ ਸਾਰਿਆਂ ਵਾਸਤੇ, ਤੇ ਤੁਸੀਂ ਗੱਲਾਂ ਕਰੋ ਪੁੱਤ।
ਠੀਕ ਹੈ ਅੰਮੀ।
ਚੱਲ ਆਪਾਂ ਵੀ ਨਿੰਮੋ ਕੋਲ ਹੀ ਚੱਲਦੇ ਹਾਂ।
ਹਾਂ ਵੀਰੇ, ਆ ਜਾ।
ਨਿੰਮੋ ਕਿਵੇਂ ਰੁੱਸੀ ਬੈਠੀ ਬਣੇ?
ਵੀਰੇ ਗੁੱਸੇ ਆ ਤੇਰੇ ਨਾਲ, ਕੋਈ ਨਹੀਂ ਮੰਨ ਜੂਗੀ। ਨਿੰਮੋ, ਆਏ ਨਹੀਂ ਕਰਦੇ ਹੁੰਦੇ, ਮਾਮਾ ਹੈ ਤੇਰਾ।
ਭੈਣੇ, ਤੂੰ ਵੀ ਮੈਨੂੰ ਮਾਫ ਕਰ ਦੇ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ।
ਚੱਲ ਕੋਈ ਨਹੀਂ ਵੀਰੇ, ਭੈਣ ਭਰਾਵਾਂ 'ਚ ਤਾਂ ਲੜਾਈਆਂ ਹੁੰਦੀਆਂ ਹੀ ਰਹਿੰਦੀਆਂ ਨੇ। ਤੂੰ ਮੇਰਾ ਵੱਡਾ ਭਰਾ ਗਾ, ਮੇਰੇ ਤੋਂ ਮਾਫੀ ਮੰਗਦਾ ਨਾ ਵਧੀਆ ਨਹੀਂ ਲੱਗਦਾ।
ਚੱਲ ਨਿੰਮੋ, ਤੂੰ ਵੀ ਮੈਨੂੰ ਮਾਫ ਕਰ ਦੇ ਹੁਣ।
ਚੱਲ ਵੀਰੇ, ਤੁਸੀਂ ਬੈਠੋ, ਮੈਂ ਨਾ ਤੁਹਾਡੇ ਲਈ ਰੋਟੀ ਬਣਾ ਕੇ ਲਿਆਉਂਦੀ ਹਾਂ।
ਇੱਕ ਮਿੰਟ ਨੇਹਾ।
ਹਾਂ ਵੀਰੇ। ਆਹ ਕੀ ਆ? ਵੀਰੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ ਤੇ ਤੁਸੀਂ ਸਾਡਾ Peke hunde mava nal ਦਾ ਦੂਜਾ ਪਾਰਟ ਦੇਖ ਚੁੱਕੇ ਹੋ ਤੇ ਤੁਸੀਂ ਸਾਡੇ ਪਹਿਲੇ ਪਾਰਟ ਨੂੰ ਬਹੁਤ ਸਾਰਾ ਪਿਆਰ ਦਿੱਤਾ ਹੈ ਤੇ ਬਹੁਤ ਹੀ ਵਧੀਆ ਵਧੀਆ ਕਮੈਂਟ ਕੀਤੇ ਨੇ ਤੇ ਉਦਾਂ ਹੀ ਤੁਸੀਂ ਹੁਣ ਆਹ ਦੂਜੇ ਪਾਰਟ ਤੇ ਵੀ ਇਦਾਂ ਹੀ ਕਮੈਂਟ ਕਰਨੇ ਨੇ ਤਾਂ ਕਿ ਅਸੀਂ ਇਸੇ ਪਾਰਟ ਦੇ ਅੱਗੇ ਅੱਗੇ ਹੋਰ ਪਾਰਟ ਲੈ ਕੇ ਆਈਏ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਜ਼ਰੂਰ ਦਬਾ ਦਿਓ ਤਾਂ ਕਿ ਜਿਹੜੇ ਅਸੀਂ ਨਵੇਂ ਨਵੇਂ ਕਨਸੈਪਟ ਲੈ ਕੇ ਆ ਰਹੇ ਹਾਂ ਉਹ ਤੁਹਾਡੇ ਤੱਕ ਪਹਿਲਾਂ ਪਹਿਲਾਂ ਹੀ ਪਹੁੰਚ ਜਾਇਆ ਕਰਨ। Thank you.